ਨਮਸਕਾਰ ਦੋਸਤੋ। ਦੋਸਤੋ, ਅੱਜ ਤੁਹਾਡੇ ਰੂਬਰੂ ਇੱਕ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਮੈਂ ਦੇਣ ਜਾ ਰਿਹਾ। ਤੁਸੀਂ ਵੀਡੀਓ ਨੂੰ ਦੇਖਣਾ ਐਂਡ ਤੱਕ, ਕਿਉਂਕਿ ਤੁਹਾਡੇ ਲਈ ਬਹੁਤ ਅਹਿਮ ਹੈ। ਤਾਂ ਦੋਸਤੋ, ਇੱਕ ਪਰਿਵਾਰ, ਮਾਂ-ਬਾਪ ਆਪਣੇ ਇੱਕ ਨੌਜਵਾਨ ਮੁੰਡੇ ਨੂੰ, 20-21 ਸਾਲ ਦੇ ਨੌਜਵਾਨ ਮੁੰਡੇ ਨੂੰ ਲੈ ਕੇ ਸਾਡੇ ਕੋਲੇ ਕੇਂਦਰ ਤੇ ਆਇਆ। ਔਰ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਵੀ ਸਾਡਾ ਜਿਹੜਾ ਮੁੰਡਾ ਹੈਗਾ 1 ਸਾਲ ਤੋਂ ਬਿਲਕੁਲ ਗੁੰਮਸੁੰਮ ਹੈ, ਕੁਛ ਨਹੀਂ ਬੋਲਦਾ, ਜਿੰਨਾ ਮਰਜ਼ੀ ਇਹਨੂੰ ਬੁਲਾਈ ਜਾਓ, ਬਸ ਇੱਕ ਪਾਸੇ ਬੈਠਾ ਰਹਿੰਦਾ ਹੈ। ਖਾਣ ਪੀਣ ਨੂੰ ਕੁਛ ਦੇਤਾ ਖਾ ਲਿਆ, ਨਹੀਂ ਤਾਂ ਇਹ ਚੁੱਪ ਕਰਕੇ ਬੈਠਾ ਰਹਿੰਦਾ ਹੈ। ਤੇ ਜਿੰਨਾ ਮਰਜ਼ੀ ਬੁਲਾਈ ਜਾਓ, ਬੋਲਦਾ ਨਹੀਂ। ਇਸ ਕੇ ਵੀ ਇਹਦਾ ਗੁੰਮਸੁੰਮ ਹੋਣ ਦਾ ਕਾਰਨ ਕੀ ਹੈ? ਉਹ ਕਹਿੰਦੇ ਜੀ 1 ਸਾਲ ਪਹਿਲਾਂ ਇਹਦਾ ਰਿਸ਼ਤਾ ਕਰਿਆ ਸੀਗਾ, ਵਿਆਹ ਦਾ ਦਿਨ ਧਰਿਆ ਸੀਗਾ, ਜਦੋਂ ਦਾ ਵਿਆਹ ਦਾ ਦਿਨ ਧਰਤਾ ਤੇ ਉਸ ਦਿਨ ਤੋਂ ਇਹ ਗੁੰਮਸੁੰਮ ਹੋ ਗਿਆ। ਫਿਰ ਅਸੀਂ ਇਹਨੂੰ ਪੁੱਛਿਆ ਵੀ ਇਹਦਾ ਇਲਾਜ, ਉਹ ਕਹਿੰਦੇ ਜੀ ਅਸੀਂ ਡਾਕਟਰਾਂ ਨੂੰ ਵੀ ਦਿਖਾਇਆ, ਡਾਕਟਰਾਂ ਨੇ ਚੈੱਕ ਕੀਤਾ, ਉਹ ਕਹਿੰਦੇ ਵੀ ਇਹਨੂੰ ਕੋਈ ਬਿਮਾਰੀ ਨਹੀਂ ਹੈ, ਬਿਲਕੁਲ ਤੰਦਰੁਸਤ ਹੈ ਇਹ। ਤਾਂ ਉੱਥੋਂ ਵੀ ਕਹਿੰਦੇ ਡਾਕਟਰ ਕੋਲੋਂ ਠੀਕ ਨਹੀਂ ਹੋਇਆ। ਫਿਰ ਕਹਿੰਦੇ ਜੀ ਇਹ ਜਿਹੜਾ ਸੀਗਾ, ਜਿਵੇਂ ਆਮ ਸਾਡੇ ਹੁੰਦਾ ਲੋਕਾਂ ਦੇ ਵਿੱਚ, ਤੇ ਜਦੋਂ ਕਈ ਵਾਰੀ ਡਾਕਟਰ ਇਹ ਗੱਲ ਕਹਿ ਦਿੰਦੇ ਨੇ ਵੀ ਯਾਰ ਇਹਨੂੰ ਤਾਂ ਡਿਪਰੈਸ਼ਨ ਹੈ। ਤਾਂ ਉਹ ਸਾਡੇ ਲੋਕ ਡਿਪਰੈਸ਼ਨ ਨੂੰ ਇਸ ਚੀਜ਼ ਸਮਝ ਲੈਂਦੇ, ਉਸ ਤੋਂ ਬਾਅਦ ਫਿਰ ਉਹ ਜਿਹੜਾ ਹੈਗਾ ਬਾਬਿਆਂ, ਤਾਂਤਰਿਕਾਂ, ਚੇਲਿਆਂ ਕੋਲੇ ਜਾਣਾ ਸ਼ੁਰੂ ਕਰ ਦਿੰਦੇ ਆ। ਤੇ ਇਸੇ ਤਰ੍ਹਾਂ ਇਹ ਪਰਿਵਾਰ ਵੀ ਪਹਿਲਾਂ ਡਾਕਟਰਾਂ ਕੋਲੇ ਗਿਆ, ਜਦ ਡਾਕਟਰਾਂ ਨੇ ਕਿਹਾ ਵੀ ਮੁੰਡਾ ਨਾਰਮਲ ਹੈ, ਇਹਨੂੰ ਕੋਈ ਬਿਮਾਰੀ ਨਹੀਂ ਹੈ, ਤਾਂ ਫਿਰ ਉਹਨਾਂ ਚੇਲਿਆਂ ਤਾਂਤਰਿਕਾਂ ਕੋਲੇ ਵਾਲੇ ਪਾਸੇ ਜਿਹੜਾ ਸੀਗਾ ਮੂੰਹ ਕਰ ਲਿਆ, ਉੱਧਰ ਗਏ, ਉੱਥੇ ਵੀ ਠੀਕ ਨਾ ਹੋਇਆ। ਉਸ ਤੋਂ ਬਾਅਦ ਕਹਿੰਦੇ ਜੀ ਸਾਨੂੰ ਕਿਸੇ ਨੇ ਦੱਸ ਪਾਈ ਸੀ ਕਿ ਅਸੀਂ ਤੁਹਾਡੇ ਕੋਲ ਆਏ ਹਾਂ ਤੇ ਸਾਡੀ ਕਹਿੰਦੇ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਮੁੰਡੇ ਨੂੰ ਠੀਕ ਕਰੋ। ਅਸੀਂ ਕਿਹਾ ਕੋਈ ਗੱਲ ਨਹੀਂ, ਅਸੀਂ ਕਰਦੇ ਹੈਗੇ ਹਾਂ। ਤਾਂ ਉਸ ਪਰਿਵਾਰ ਤੋਂ ਮੁੱਢਲੀ ਮੋਟੀ ਮੋਟੀ ਜਾਣਕਾਰੀ ਲੈ ਕੇ ਅਸੀਂ ਮੁੰਡੇ ਨਾਲ ਗੱਲਬਾਤ ਸ਼ੁਰੂ ਕਰੀ ਤੇ ਪਹਿਲੀ ਨਜ਼ਰ ਦੇ ਵਿੱਚ ਉਹ ਕੇਸ ਐਦਾਂ ਲੱਗਦਾ ਸੀਗਾ, ਸੁਣ ਕੇ ਤੁਹਾਨੂੰ ਵੀ ਲੱਗੂਗਾ ਵੀ ਐਦਾਂ ਲੱਗਦਾ ਸੀ ਵੀ ਸ਼ਾਇਦ ਇਸ ਮੁੰਡੇ ਦੇ ਵਿੱਚ ਕੋਈ ਸਰੀਰਕ ਕਮੀ ਹੋਊਗੀ, ਜਿਸ ਕਰਕੇ ਵਿਆਹ ਨਹੀਂ ਕਰਾਉਣਾ ਚਾਹੁੰਦਾ, ਜਾਂ ਇਹਦਾ ਕਿਤੇ ਨਾ ਕਿਤੇ ਕੋਈ ਇਸ ਤਰ੍ਹਾਂ ਦਾ ਕੋਈ ਰਿਲੇਸ਼ਨ ਹੋ ਸਕਦੇ ਆ ਵੀ ਇੱਥੇ ਵਿਆਹ ਨਹੀਂ ਕਰਾਉਣਾ ਚਾਹੁੰਦਾ, ਯਾਨੀ ਐਦਾਂ ਦੀ ਜਿਹੜੀ ਥਿਊਰੀ ਸੀਗੀ ਪਹਿਲਾਂ ਇਹਦੇ ਬਾਰੇ ਸੋਚਿਆ। ਤਾਂ ਹੁਣ ਅਸਲ ਮਸਲਾ ਇਹ ਸੀਗਾ ਵੀ ਸਭ ਤੋਂ ਪਹਿਲਾਂ, ਕਿਉਂਕਿ ਉਹਦਾ ਪਤਾ ਫੇਰ ਲੱਗਣਾ ਸੀ ਵੀ ਜੇਕਰ ਮੁੰਡਾ ਆਪਣੀ ਜ਼ਬਾਨੀ ਬੋਲਦਾ।
ਉਹ ਸਾਰੀ ਹਿਸਟਰੀ ਦੀ ਜਾਣਕਾਰੀ ਮੁੰਡੇ ਤੋਂ ਮਿਲਣੀ ਸੀ, ਪਰ ਮੁੰਡਾ ਤਾਂ ਗੁੰਮਸੁੰਮ ਸੀ, ਤਾਂ ਬੋਲਦਾ ਹੀ ਕੁਛ ਨਹੀਂ ਸੀ। ਤੇ ਮੋਟੀ ਮੋਟੀ ਜਾਣਕਾਰੀ ਤਾਂ ਮਾਂ ਬਾਪ ਤੋਂ ਲਈ ਅਸੀਂ। ਚਲੋ, ਉਹਨੂੰ ਮੈਂ ਇੱਕ ਪਾਸੇ ਬਿਠਾ ਕੇ ਮੁੰਡੇ ਨਾਲ ਗੱਲਬਾਤ ਸ਼ੁਰੂ ਕੀਤੀ, ਉਹਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ। ਉਹੀ ਗੱਲ, ਮੁੰਡਾ ਚੁੱਪਚਾਪ ਬੈਠਾ, ਬਸ ਉਹ ਕੰਧਾਂ ਕੰਨੀ ਝਾਕੀ ਜਾਂਦਾ ਜਾਂ ਮੇਰੇ ਕੰਨੀ ਝਾਕੀ ਜਾਂਦਾ, ਬੋਲਦਾ ਕੁਛ ਨਹੀਂ। ਬਹੁਤ ਕੋਸ਼ਿਸ਼ ਕੀਤੀ ਉਹਨੂੰ ਬੁਲਾਉਣ ਦੀ, ਤਾਂ ਉਸ ਨੂੰ ਬੁਲਾਉਣ ਦੇ ਵਿੱਚ ਘੱਟੋ ਘੱਟ 2 ਘੰਟੇ ਲੱਗ ਗਏ। 2 ਘੰਟੇ ਤੱਕ ਉਹ ਕੁਛ ਵੀ ਨਹੀਂ ਬੋਲਿਆ। ਔਰ ਇਹਨਾਂ 2 ਘੰਟੇ ਦੇ ਵਿੱਚ ਉਹਨੂੰ ਮੈਂ ਬੜੇ ਸੁਝਾਅ ਦਿੱਤੇ, ਬੜੀਆਂ ਉਹਨੂੰ ਜ਼ਿੰਦਗੀ ਦੇ ਮਤਲਬ ਉਹ ਕਰੀਆਂ, ਕਾਉਂਸਲਿੰਗ ਕੀਤੀ, ਉਹ ਮੁੰਡਾ ਕੁਛ ਨਾ ਬੋਲਿਆ। ਅਖੀਰ ਮੈਂ ਇਹਨੂੰ ਕਿਹਾ, ਮੈਂ ਕਿਹਾ, ਉਹ ਗੱਲ ਸੁਣ ਮੇਰੀ, ਤੂੰ ਆਪਦਾ ਦੁੱਖ ਲੈ ਕੇ ਐਂ ਮਰ ਜਾਏਗਾ, ਕਿਸੇ ਨੇ ਤੈਨੂੰ ਕੁਛ ਨਹੀਂ ਪੁੱਛਣਾ ਗਾ ਤੇ ਕਿਸੇ ਦਾ ਕੁਛ ਨਹੀਂ ਜਾਣਾ ਗਾ। ਤੂੰ ਇਸ ਸੰਸਾਰ ਤੋਂ ਚਲਾ ਜਾਏਗਾ, ਤੂੰ ਇਸ ਧਰਤੀ ਤੋਂ ਚਲਾ ਜਾਏਗਾ। ਜੇ ਤੂੰ ਕੁਛ ਬੋਲੇਗਾ, ਦੱਸੇਗਾ, ਤੇਰੀ ਜੋ ਵੀ ਸਮੱਸਿਆ ਹੈਗੀ ਆ, ਉਹ ਮੈਂ 100% ਹੱਲ ਕਰੂੰਗਾ। ਪਰ ਸ਼ਰਤ ਇਹ ਹੈਗੀ ਹੈ ਵੀ ਤੈਨੂੰ ਆਪਣੇ ਹੀ ਮੂੰਹ ਦੇ ਨਾਲ ਆਪਣੀ ਜਿਹੜੀ ਕਹਾਣੀ ਹੈ, ਆਪਣੀ ਜਿਹੜੀ ਕੋਈ ਤੇਰਾ ਦੁੱਖ ਦਰਦ ਹੈ, ਉਹ ਤੈਨੂੰ ਸਾਂਝਾ ਕਰਨਾ ਪੈਣਾ। ਹੌਲੀ ਹੌਲੀ ਉਹਨੂੰ ਮੈਂ ਵਿਸ਼ਵਾਸ ਦੇ ਵਿੱਚ ਲਿਆ, ਭਰੋਸੇ ਦੇ ਵਿੱਚ ਲਿਆ। ਭਰੋਸੇ 'ਚ ਲੈਣ ਤੋਂ ਬਾਅਦ 2-2.5 ਘੰਟਿਆਂ ਬਾਅਦ ਫਿਰ ਉਹ ਮੁੰਡੇ ਨੇ ਹੌਲੀ ਹੌਲੀ ਉਹ ਬੋਲਣਾ ਸ਼ੁਰੂ ਕੀਤਾ। ਤੇ ਜਿਹੜੀ ਕਹਾਣੀ ਜਾਂ ਜਿਹੜੀ ਥਿਊਰੀ ਤੇ ਅਸੀਂ ਕੰਮ ਕਰ ਰਹੇ ਸੀਗੇ, ਉਹਦੇ ਨਾ ਬੋਲਣ ਦੀ ਥਿਊਰੀ ਉੱਤੇ, ਉਸ ਤੋਂ ਇੱਕ ਵੱਖਰੀ ਜਿਹੜੀ ਉਹਦੀ ਕਹਾਣੀ, ਉਹਦੀ ਸਟੋਰੀ ਜਿਹੜੀ ਸੀਗੀ ਨਿਕਲੀ ਦੋਸਤੋ, ਔਰ ਤੁਸੀਂ ਗੌਰ ਕਰਨਾ, ਦੇਖਣਾ ਐਂਡ ਤੱਕ। ਤਾਂ ਉਹ ਕਹਾਣੀ ਦਾ ਕੀ ਕਾਰਨ ਸੀ, ਉਹਦਾ ਗੁੰਮਸੁੰਮ ਹੋਣ ਦਾ ਕੀ ਕਾਰਨ ਸੀਗਾ? ਅਸਲ ਦੇ ਵਿੱਚ ਉਹ ਇੱਕ ਕਿਸਾਨੀ ਪਰਿਵਾਰ ਦੇ ਨਾਲ ਸੰਬੰਧਿਤ ਪਰਿਵਾਰ ਸੀਗਾ, ਉਹ ਪੇਂਡੂ ਪਰਿਵਾਰ ਸੀਗਾ ਤੇ ਦਰਮਿਆਨਾ ਪਰਿਵਾਰ ਸੀਗਾ, ਨਾ ਤਾਂ ਕੋਈ ਬਹੁਤਾ ਹੇਠਲੇ ਪੱਧਰ ਦਾ ਸੀ, ਨਾ ਹੀ ਕੋਈ ਬਹੁਤਾ ਅਮੀਰ ਸੀਗਾ। ਵਧੀਆ ਮਤਲਬ ਚੰਗਾ ਉਹਦਾ ਗੁਜ਼ਾਰਾ ਚੱਲਦਾ ਸੀ, ਖੇਤੀਬਾੜੀ ਦਾ ਕੰਮ ਕਰਦੇ। ਉਹਦੇ ਮਾਂ ਬਾਪ ਦੀ ਜਦੋਂ ਸ਼ਾਦੀ ਹੋਈ, ਮੈਰਿਜ ਹੋਈ, ਤਾਂ ਤਕਰੀਬਨ 10 ਸਾਲਾਂ ਬਾਅਦ ਉਹ ਬੱਚੇ ਦਾ ਜਨਮ ਹੁੰਦਾ ਹੈ। 10 ਸਾਲਾਂ ਤੱਕ ਉਹਨਾਂ ਦੇ ਕੋਈ ਬੱਚਾ ਨਾ ਹੋਇਆ। ਬਥੇਰੇ ਉਹਨਾਂ ਨੇ ਉਪਾਅ ਕੀਤੇ। ਉਪਾਅ ਤਾਂ ਜਿਵੇਂ ਹੁੰਦੀ ਹੈ ਵੀ ਲੋਕ ਬਾਬਿਆਂ ਤਾਂਤਰਿਕਾਂ ਦੇ, ਹੋਰਾਂ ਦੇ ਜਿਹੜੇ ਸੁੱਖਾਂ ਸੁੱਖ ਲਈਆਂ, ਇਹ ਕਰ ਲਿਆ, ਉਹ ਕਰ ਲਿਆ, ਤਵੀਤ ਕਰਾ ਲਏ, ਫਲ ਖਾ ਲਏ। ਅਖੀਰ 10 ਸਾਲਾਂ ਬਾਅਦ ਉਹ ਬੱਚਾ ਦਾ ਜਨਮ ਹੁੰਦਾ ਉਸ ਪਰਿਵਾਰ ਦੇ ਵਿੱਚ। ਜਨਮ ਹੋ ਗਿਆ, ਘਰ 'ਚ ਖੁਸ਼ੀਆਂ ਆ ਗਈਆਂ, ਮੁੰਡੇ ਨੇ ਜਨਮ ਲਿਆ। ਤੇ ਹੁਣ ਜਿਵੇਂ ਵੈਸੇ ਤਾਂ ਹਰੇਕ ਮਾਂ ਬਾਪ ਨੂੰ ਹਰ ਆਪਣਾ ਬੱਚਾ ਪਿਆਰਾ ਹੁੰਦਾ ਹੈ, ਚਾਹੇ ਉਹ ਦੋ ਬੱਚੇ ਆ, ਚਾਹੇ ਚਾਰ ਬੱਚੇ ਆ, ਬੱਚੇ ਸਾਰੇ ਪਿਆਰੇ ਹੁੰਦੇ ਆ। ਲੇਕਿਨ ਜਦੋਂ ਇਸ ਕੰਡੀਸ਼ਨ ਦੇ ਵਿੱਚ ਵੀ 10 ਸਾਲਾਂ ਬਾਅਦ ਬੜੀਆਂ ਸੁੱਖਣਾ ਸੁੱਖਣ ਤੋਂ ਬਾਅਦ, ਹੋਰ ਪਤਾ ਨਹੀਂ ਕਰਨ ਤੋਂ ਬਾਅਦ ਲੋਕਾਂ ਨੇ ਕਰੀਆਂ ਜੋ, ਹਾਲਾਂਕਿ ਸੁੱਖਣਾ ਦਾ ਜਾਂ ਇਹਨਾਂ ਚੀਜ਼ਾਂ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ ਗਾ ਬੱਚੇ ਦੇ ਪੈਦਾ ਹੋਣ ਨਾਲ, ਕਿਸੇ ਸੁੱਖਾਂ ਸੁੱਖਣ ਦੇ ਨਾਲ ਜਾਂ ਕਿਸੇ ਬਾਬੇ ਦੇ ਤਵੀਤ ਲੈਣ ਦੇ ਨਾਲ ਜਾਂ ਕਿਸੇ ਦੇ ਉਹ ਕਰਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ ਗਾ। ਇੱਕ ਕੁਦਰਤੀ ਵਰਤਾਰਾ ਹੈਗਾ ਬੱਚੇ ਦਾ ਪੈਦਾ ਹੋਣਾ, ਮੁੰਡੇ ਦਾ ਜਾਂ ਕੁੜੀ ਦਾ ਪੈਦਾ ਹੋਣਾ। ਲੇਕਿਨ ਫਿਰ ਵੀ ਇਹ ਚੀਜ਼ ਜਿਹੜੇ ਆਮ ਲੋਕਾਂ ਵਾਸਤੇ, ਜਿਨ੍ਹਾਂ ਨੂੰ ਇਹ ਚੀਜ਼ ਦੀ ਸਮਝ ਨਹੀਂ ਆਉਂਦੀ, ਉਹਨਾਂ ਵਾਸਤੇ ਇੱਕ ਬੜੀ ਮਹੱਤਵਪੂਰਨ ਹੁੰਦੀ ਹੈ। ਤੇ ਜਦੋਂ ਇਸ ਕੰਡੀਸ਼ਨ ਦੇ ਵਿੱਚ 10 ਸਾਲਾਂ ਬਾਅਦ ਇੱਕ ਬੱਚੇ ਦਾ ਜਨਮ ਹੁੰਦਾ ਤਾਂ ਉਹਨਾਂ ਲਈ ਹੋਰ ਵੀ ਜ਼ਿਆਦਾ ਮਹੱਤਵਪੂਰਨ ਹੋ ਗਿਆ। ਚਲੋ, ਬੱਚੇ ਨੇ ਜਨਮ ਲੈ ਲਿਆ, ਪੈਦਾ ਹੋ ਗਿਆ, ਘਰ 'ਚ ਖੁਸ਼ੀਆਂ ਆ ਗਈਆਂ, ਹੌਲੀ ਹੌਲੀ ਬੱਚਾ ਵਧਣ ਲੱਗਿਆ, ਉਹਦੀ ਪਰਵਰਿਸ਼ ਹੋਣ ਲੱਗੀ। ਪਰਵਰਿਸ਼ ਹੁੰਦੇ ਜਦੋਂ ਬੱਚਾ 5-6 ਸਾਲ ਦਾ ਹੁੰਦਾ ਹੈ ਤਾਂ ਉਹਨੂੰ ਸਕੂਲ 'ਚ ਪਾ ਦਿੱਤਾ ਜਾਂਦਾ ਹੈ। ਸਕੂਲ 'ਚ ਪਾਇਆ ਜਾਂਦਾ, ਸਕੂਲ 'ਚ ਪੜ੍ਹਨ ਲੱਗ ਜਾਂਦਾ ਹੈ, ਪਰ ਉਹਨੂੰ ਪ੍ਰਾਇਮਰੀ ਵੀ ਪਾਸ ਨਹੀਂ ਕਰਨ ਦਿੱਤੀ ਜਾਂਦੀ। ਉਹ ਬੱਚੇ ਨੂੰ ਸਕੂਲ ਤੋਂ ਪਹਿਲੇ ਹਟਾ ਲਿਆ ਜਾਂਦਾ। ਕਾਰਨ ਕੀ ਹੈਗਾ ਕਿ ਉਸ ਮਾਂ-ਬਾਪ ਦੀ ਸਨਕ ਕਹਿ ਲਓ ਜਾਂ ਉਹਨਾਂ ਦੀ ਸੋਚ ਵੀ ਇੰਨੀ ਕੁ ਸੋਚ ਕਹਿ ਲਓ ਜਾਂ ਉਹਨਾਂ ਦਾ ਸੁਭਾਅ ਕਹਿ ਲਓ, ਉਹਨੂੰ ਕੋਈ ਵੀ ਨਾਮ ਦੇ ਸਕਦੇ ਆ। ਤਾਂ ਹੁਣ ਛੋਟੇ ਬੱਚੇ ਆ, ਸ਼ਰਾਰਤਾਂ ਕਰਦੇ ਆ, ਭੰਨ ਤੋੜ ਕਰਦੇ ਆ, ਤਾਂ ਉਹਨਾਂ ਨੂੰ ਜਦੋਂ ਲੱਗਿਆ ਸਕੂਲ ਦੇ ਵਿੱਚ ਛੋਟੇ ਛੋਟੇ ਆਪਦੇ ਹਾਣੀਆਂ ਦੇ ਨਾਲ ਉਹ ਬੱਚਾ ਖੇਡਦਾ, ਸ਼ਰਾਰਤਾਂ ਕਰਦਾ, ਹੋਰ ਕਰਦਾ, ਘਰ ਦੇ ਵਿੱਚ ਆ ਕੇ ਉਹਨਾਂ ਕਿਹਾ, "ਇਹ ਸਾਡਾ ਬੱਚਾ ਤਾਂ ਮਤਲਬ ਵਿਗੜਨਾ ਸ਼ੁਰੂ ਹੋ ਗਿਆ, ਸਾਡਾ ਬੱਚਾ ਵਿਗੜ ਚੱਲਿਆ, ਵੀ ਸੰਗਤ ਮਾੜੀ ਹੋ ਗਈ, ਇਹ ਹੋ ਗਈ", ਯਾਨੀ ਕਿ ਉਹਨਾਂ ਦੇ ਮਾਨਸਿਕ ਤੌਰ ਦੇ ਉੱਤੇ ਮਾਂ-ਬਾਪ ਦੇ ਏਦਾਂ ਦੀ ਕੁਛ ਚੀਜ਼ ਜਿਹੜੀ ਹੈਗੀ ਘਰ ਕਰ ਗਈ। ਉਹਨਾਂ ਨੇ ਬੱਚੇ ਨੂੰ ਸਕੂਲ ਤੋਂ ਹਟਾ ਲਿਆ ਤੇ ਘਰੇ ਉਹਨਾਂ ਨੇ ਰੱਖ ਲਿਆ ਬੱਚੇ ਨੂੰ। ਹੁਣ ਉਸ ਤੋਂ ਲੈ ਕੇ 5-6 ਸਾਲ ਦੀ ਉਮਰ ਤੋਂ ਲੈ ਕੇ ਬੱਚੇ ਦੇ ਉੱਤੇ ਉਹਨਾਂ ਦੀ ਬਹੁਤ ਜ਼ਿਆਦਾ ਨਿਗਾਹ ਤੇ ਬਹੁਤ ਜ਼ਿਆਦਾ ਉਹਨਾਂ ਨੇ ਕੰਟਰੋਲ ਕਰਨਾ ਸ਼ੁਰੂ ਕਰ ਦਿੱਤਾ। ਘਰ ਦੇ ਵਿੱਚ ਹੀ ਉਹਨਾਂ ਦੀ ਜਿਹੜੀ ਸੀਗੀ ਉਹਦੀ ਬੱਚੇ ਦੀ ਪਰਵਰਿਸ਼ ਸ਼ੁਰੂ ਹੋ ਗਈ। ਉਹਨੂੰ ਬੱਚੇ ਨੂੰ ਬਾਹਰ ਘੱਟ ਜਾਣ ਦਿੰਦੇ, ਉਹਨੂੰ ਖੇਡਣ ਘੱਟ ਦਿੰਦੇ, ਬੱਚਿਆਂ ਦੇ ਵਿੱਚ ਘੱਟ ਵਿਚਰਨ ਦਿੰਦੇ ਤੇ ਉਹਨੂੰ ਹਮੇਸ਼ਾ ਆਪਦੀ ਨਿਗਰਾਨੀ ਹੇਠ ਰੱਖਦੇ। ਖਾਸ ਕਰਕੇ ਬਾਪ ਜਿਹੜਾ ਸੀਗਾ, ਬਾਪ ਦੀ ਨਿਗਰਾਨੀ ਥੱਲੇ ਉਹਨੂੰ ਜ਼ਿਆਦਾ ਰੱਖਦੇ ਬੱਚੇ। ਤੇ ਇਸੇ ਕੰਡੀਸ਼ਨ ਦੇ ਵਿੱਚ ਹੌਲੀ ਹੌਲੀ ਬੱਚਾ ਜਿਹੜਾ ਸੀਗਾ ਵਧਣਾ ਫੁੱਲਣਾ ਪਲਣਾ ਤੇ ਸ਼ੁਰੂ ਹੋ ਗਿਆ, ਵੱਡਾ ਹੋਣ ਲੱਗ ਗਿਆ। ਵੱਡਾ ਹੋਣ ਲੱਗ ਗਿਆ ਹੌਲੀ ਹੌਲੀ। ਜਦੋਂ ਹੋਰ ਥੋੜ੍ਹਾ ਜਿਹਾ ਵੱਡਾ ਹੋਇਆ, 10, 11, 12 ਸਾਲ ਦਾ ਬੱਚਾ ਹੋਇਆ ਜੋ, ਹੁਣ ਉਹਦੇ ਬਾਪ ਨੇ ਖੇਤ ਜਾਣਾ ਤਾਂ ਵੀ ਬੱਚੇ ਨੂੰ ਨਾਲ ਲੈ ਕੇ ਜਾਣਾ, ਖੇਤੋਂ ਘਰੇ ਆਉਣਾ, ਬੱਚੇ ਨੂੰ ਨਾਲ ਲੈ ਕੇ ਆਉਣਾ, ਯਾਨੀ ਕਿ ਹਰ ਟਾਈਮ ਜਿਹੜਾ ਬੱਚੇ ਨੂੰ ਆਪਦੀ ਨਿਗਰਾਨੀ ਦੇ ਹੇਠਾਂ ਰੱਖਣਾ। ਮਾਨਸਿਕਤਾ ਉਹਨਾਂ ਦੀ ਕੀ ਬਣੀ ਹੋਈ ਸੀਗੀ ਵੀ ਜੇ ਬੱਚਾ ਸਾਡਾ ਬਾਹਰ ਹੋਰ ਮੁੰਡਿਆਂ ਨਾਲ ਖੇਡੂਗਾ, ਹੋਰ ਲੋਕਾਂ ਨਾਲ ਜਾਊਗਾ, ਤਾਂ ਬੱਚਾ ਵਿਗੜ ਜਾਊਗਾ। ਘਰੇ ਹੋਣਾ ਮਾਂ ਦੀ ਨਿਗਰਾਨੀ ਵਿੱਚ, ਜੇ ਬਾਹਰ ਜਾਣਾ ਤਾਂ ਬਾਪ ਦੀ ਨਿਗਰਾਨੀ ਦੇ ਵਿੱਚ। ਕਿਸੇ ਰਿਸ਼ਤੇਦਾਰ ਜਾਣਾ, ਕਿਤੇ ਸ਼ਹਿਰ ਜਾਣਾ, ਕਿਤੇ ਵੀ ਜਾਣਾ, ਯਾਨੀ ਬੱਚੇ ਨੂੰ ਇਕੱਲੇ ਨੂੰ ਕਿਤੇ ਨਹੀਂ ਵਿਚਰਨ ਦਿੱਤਾ ਜਾ ਰਿਹਾ ਸੀ।
ਤੇ ਇਸੇ ਤਰ੍ਹਾਂ ਹੌਲੀ ਹੌਲੀ ਉਹ ਬੱਚਾ ਜਵਾਨੀ ਦੇ ਵਿੱਚ ਪੈਰ ਰੱਖ ਲੈਂਦਾ ਹੈ, ਜਵਾਨ ਹੋ ਜਾਂਦਾ ਹੈ, ਸ਼ੁਰੂ ਹੋ ਜਾਂਦਾ ਹੈ। ਪਰ ਉਸ ਬੱਚੇ ਦੀ ਜਿਹੜੀ ਜ਼ਿੰਦਗੀ ਹੈ, ਉਸਦੀ ਲਾਈਫ ਹੈ, ਉਹਦੀ ਸਿਰਫ ਘਰ ਤੇ ਘਰੋਂ ਖੇਤ ਤੇ ਖੇਤੋਂ ਘਰੇ, ਔਰ ਉਹ ਵੀ ਆਪਦੇ ਬਾਪ ਦੇ ਨਾਲ, ਬਾਪ ਦੀ ਕਸਟਡੀ ਦੇ ਵਿੱਚ, ਤੇ ਘਰੇ ਆ ਕੇ ਉਹ ਮਾਂ ਦੀ ਕਸਟਡੀ। ਤਾਂ ਇਸ ਤਰ੍ਹਾਂ ਜਦੋਂ ਹੌਲੀ ਹੌਲੀ ਉਹ ਬੱਚਾ ਜਵਾਨ ਹੋ ਗਿਆ, ਜਵਾਨ ਹੋਣ ਤੋਂ ਬਾਅਦ ਮਾਂ ਬਾਪ ਦੇ ਮਤਲਬ ਦਿਮਾਗ ਦੇ ਵਿੱਚ ਆਇਆ ਵੀ ਆਪਾਂ ਹੁਣ ਇਸ ਬੱਚੇ ਦਾ ਵਿਆਹ ਕਰ ਦਈਏ, ਘਰੇ ਨੂੰਹ ਆ ਜਾਊਗੀ, ਪੋਤਾ ਪੋਤੀ ਖਿਡਾਵਾਂਗੇ, ਪਰਿਵਾਰ ਵਧੂਗਾ। ਪਰ ਹੁਣ ਉਹ ਨਾਨਾ ਮਾਂ ਬਾਪ ਦੀ ਸਮਝ ਸੀਗੀ ਕਿ ਬੱਚੇ ਦੀ ਜਿਸ ਤਰ੍ਹਾਂ ਦਾ ਤੁਸੀਂ ਇਹਦੀ ਪਰਵਰਿਸ਼ ਕੀਤੀ ਹੈ ਤੇ ਜਿਨ੍ਹਾਂ ਹਾਲਾਤਾਂ ਵਿੱਚ ਪਰਵਰਿਸ਼ ਕੀਤੀ, ਜਿਹੜੀ ਬੰਦਿਸ਼ ਦੇ ਵਿੱਚ ਪਰਵਰਿਸ਼ ਕੀਤੀ ਹੈ, ਇਹਦੀ ਦੁਨੀਆ ਤਾਂ ਕਿਸੇ ਪਾਸੇ ਵੀ ਨਹੀਂ ਹੈ। ਇਹਦੀ ਦੁਨੀਆ ਘਰ ਹੈ ਤੇ ਘਰੋਂ ਖੇਤ ਹੈ, ਤੇ ਖੇਤ ਦੇ ਵਿੱਚ ਜਿਹੜੇ ਉਹ ਇੱਕ ਦੋ ਬੰਦੇ ਹੈਗੇ ਨੇ, ਸੀਰੀ ਪਾਲੀ ਲੱਗੇ ਜਾਂ ਤਾਂ ਉਹ ਹੈਗੇ ਨੇ, ਤੇ ਥੋੜ੍ਹਾ ਬਹੁਤਾ ਮਤਲਬ ਆਲੇ ਦੁਆਲੇ ਦੇ ਵਿੱਚ ਹੈਗਾ ਉਹਨਾਂ ਦਾ, ਕਿਉਂਕਿ ਯਾਰਾਂ ਦੋਸਤਾਂ ਦਾ ਦਾਇਰਾ ਤਾਂ ਹੈ ਹੀ ਨਹੀਂ ਉਹਦਾ ਕੋਈ ਬਹੁਤਾ ਲੰਮਾ ਚੌੜਾ, ਨਾ ਉਹ ਪੜ੍ਹਿਆ ਲਿਖਿਆ। ਅਖੀਰ ਜਦੋਂ ਉਹਦਾ ਵਿਆਹ ਕਰਤਾ, ਧਰਤਾ ਉਹਦਾ ਵਿਆਹ, ਰਿਸ਼ਤਾ ਹੋ ਗਿਆ, ਰਿਸ਼ਤਾ ਹੋ ਗਿਆ, ਵਿਆਹ ਕਰਤਾ। ਹੁਣ ਦਿੱਕਤ ਕਿੱਥੇ ਬਣ ਗਈ ਦੋਸਤੋ? ਦਿੱਕਤ ਇਸ ਗੱਲ ਦੀ ਬਣ ਗਈ ਵੀ ਜਦੋਂ ਉਸ ਬੱਚੇ ਦੀ, ਉਸ ਨੌਜਵਾਨ ਦੀ ਇਹਨਾਂ ਕੰਡੀਸ਼ਨਾਂ 'ਚ ਪਰਵਰਿਸ਼ ਹੋਈ, ਉਹਦਾ ਜਿਹੜਾ ਮਾਨਸਿਕ ਵਿਕਾਸ ਸੀਗਾ, ਉਹਦਾ ਦਿਮਾਗੀ ਵਿਕਾਸ ਸੀ, ਉਹ ਰੁਕ ਗਿਆ। ਤੇ ਬਚਪਨ ਤੋਂ ਹੀ ਉਹ ਨਿਰਭਰ ਹੋ ਗਿਆ। ਕਿਸ ਤੇ? ਆਪਣੇ ਮਾਂ-ਬਾਪ ਤੇ। ਜਿਹੜਾ ਮਾਨਸਿਕ ਵਿਕਾਸ ਉਹਦਾ ਹੋਣਾ ਸੀਗਾ, ਸਕੂਲ ਦੇ ਵਿੱਚ ਹੋਣਾ ਸੀਗਾ ਜਾਂ ਉਹਦੇ ਆਲੇ ਦੁਆਲੇ ਯਾਰਾਂ ਦੋਸਤਾਂ ਦੇ ਦਾਇਰੇ ਦੇ ਵਿੱਚ ਹੋਣਾ ਸੀਗਾ, ਉਹ ਨਹੀਂ ਹੋਇਆ। ਜਾਂ ਦੂਜੇ ਸ਼ਬਦਾਂ 'ਚ ਆਪਾਂ ਕਹਿ ਸਕਦੇ ਹਾਂ ਕਿ ਦੁਨੀਆਦਾਰੀ ਦੇ ਤੋਂ ਬਿਲਕੁਲ ਹੀ ਕੋਰਾ ਰਹਿ ਗਿਆ। ਪਰ ਜਦੋਂ ਉਹਦੀ ਕੰਡੀਸ਼ਨ ਇਹ ਆ ਗਈ, ਵਿਆਹ ਵਾਲੀ ਜਦੋਂ ਪ੍ਰੋਸੀਜਰ ਆ ਗਿਆ ਵੀ ਵਿਆਹ ਦਾ ਧਰਤਾ, ਤਾਂ ਉਹਦੇ ਮਨ ਨੂੰ, ਉਹਦੇ ਦਿਮਾਗ ਨੂੰ ਲੱਗਿਆ ਵੀ ਯਾਰ ਮੈਂ ਹੁਣ ਕੀ ਕਰੂੰਗਾ। ਕਿਉਂਕਿ ਇੱਥੇ ਵੀ ਇੱਕ ਬੜੀ ਮਹੱਤਵਪੂਰਨ ਗੱਲ ਹੈ ਦੋਸਤੋ ਕਿ ਜਿਹੜੀ ਗ੍ਰਹਿਸਤੀ ਜੀਵਨ ਬਾਰੇ, ਗ੍ਰਹਿਸਤੀ ਜ਼ਿੰਦਗੀ ਬਾਰੇ ਜਾਂ ਵਿਆਹ ਬਾਰੇ ਇੱਕ ਜਾਣਕਾਰੀ ਹੈ, ਉਹ ਜਦੋਂ ਕੋਈ ਬੱਚਾ ਜਵਾਨ ਹੋ ਰਿਹਾ ਹੈਗਾ, ਉਹਨੂੰ ਆਲੇ ਦੁਆਲੇ ਤੋਂ ਮਿਲਦੀ ਹੈ, ਖਾਸ ਕਰਕੇ ਉਹਦੇ ਯਾਰਾਂ ਦੋਸਤਾਂ ਤੋਂ। ਹਾਲਾਂਕਿ ਇਹ ਜਿਹੜੀ ਇਹ ਜਾਣਕਾਰੀ ਹੁੰਦੀ ਹੈ, ਬਿਲਕੁਲ ਅੱਧ ਕਚਰੀ ਜਾਣਕਾਰੀ ਹੁੰਦੀ ਹੈ, ਲੇਕਿਨ ਘੱਟੋ ਘੱਟ ਉਹਦੇ ਮਾਨਸਿਕ ਪਟਲ ਦੇ ਉੱਤੇ, ਮਾਨਸਿਕ ਦੇ ਉੱਤੇ ਇਹ ਚੀਜ਼ ਆ ਜਾਂਦੀ ਹੈ ਵੀ ਯਾਰ ਏਦਾਂ ਵਿਆਹ ਵੀ ਹੁੰਦਾ ਤੇ ਆਹ ਸਾਰਾ ਕੁਝ ਜਿਹੜਾ ਹੈਗਾ ਉਹ ਗ੍ਰਹਿਸਤੀ ਜੀਵਨ ਦਾ ਰੂਪ ਰੇਖਾ ਜਿਹੜੀ ਇੱਕ ਉਹਦੇ ਦਿਮਾਗ 'ਚ ਬਣ ਜਾਂਦੀ ਹੈ। ਲੇਕਿਨ ਏਦਾਂ ਦੀ ਗੱਲ ਤਾਂ ਕੋਈ ਉਹਦੇ ਨਾਲ ਸਾਂਝੀ ਕਰਨ ਵਾਲਾ ਹੈ ਹੀ ਨਹੀਂ ਸੀ, ਯਾਰਾਂ ਦੋਸਤਾਂ ਦਾ ਦਾਇਰਾ ਕੋਈ ਨਹੀਂ ਸੀ ਉਹਦਾ। ਤਾਂ ਫਿਰ ਉਹਦੇ ਉੱਤੇ ਇੱਕ ਉਹਨੂੰ ਦਿਮਾਗ 'ਚ ਹੋ ਗਈ, ਭਾਰੀ ਹੋ ਗਈ ਤੇ ਉਹ ਬੰਦਾ ਜਿਹੜਾ ਸੀ ਡਿਪਰੈਸ਼ਨ 'ਚ ਹੋ ਗਿਆ।
ਹੁਣ ਜਦੋਂ ਸਾਰੀ ਗੱਲਬਾਤ ਖੁੱਲ੍ਹੀ ਔਰ ਉਹਦੇ ਨਾਲ ਗੱਲਬਾਤ, ਉਹਦੇ ਪਰਿਵਾਰ ਨਾਲ ਫਿਰ ਮੁੜ ਕੇ ਜਦੋਂ ਮੁੰਡੇ ਨਾਲ ਗੱਲਬਾਤ ਕਰਨ ਤੋਂ ਬਾਅਦ ਫਿਰ ਪਰਿਵਾਰ ਨਾਲ ਗੱਲਬਾਤ ਕੀਤੀ ਤੇ ਸਾਰੀ ਇਸ ਗੱਲ ਦਾ ਪਤਾ ਲੱਗਿਆ ਵੀ ਇਸ ਤਰ੍ਹਾਂ ਕਰਕੇ ਹੋਇਆ। ਉਸ ਤੋਂ ਬਾਅਦ ਉਹਦੇ ਮੁੰਡੇ ਦੀ ਲੰਮੀ ਚੌੜੀ ਕਾਉਂਸਲਿੰਗ ਕੀਤੀ ਗਈ, ਉਹਨੂੰ ਸਮਝਾਇਆ ਗਿਆ ਜ਼ਿੰਦਗੀ ਦੇ ਬਾਰੇ ਤੇ ਨਾਲ ਨਾਲ ਉਹਦੇ ਮਾਂ-ਬਾਪ ਦੀ ਵੀ ਕਾਉਂਸਲਿੰਗ ਕੀਤੀ ਗਈ। ਉਹਨਾਂ ਨੂੰ ਦੱਸਿਆ ਗਿਆ ਵੀ ਤੁਸੀਂ ਤੇ ਇੱਕ ਜਵਾਕ ਨੂੰ ਮਾਨਸਿਕ ਤੌਰ ਤੇ ਆਪਣੇ ਬੱਚੇ ਨੂੰ ਅਪਾਹਿਜ ਬਣਾ ਦਿੱਤਾ, ਅਪੰਗ ਬਣਾ ਦਿੱਤਾ ਮਾਨਸਿਕ ਤੌਰ ਤੇ। ਇਹ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨ ਦੇ ਯੋਗ ਹੀ ਨਹੀਂ ਰਿਹਾ, ਕਿਉਂਕਿ ਜਿਹੜੇ ਇਸ ਸਾਹਮਣਾ ਕਰਨ ਦੇ ਯੋਗ ਇਹਨੇ ਬਣਨਾ ਸੀ, ਉਹ ਤੁਸੀਂ ਬਣਨ ਨਹੀਂ ਦਿੱਤਾ। ਇਹਦਾ ਦਾਇਰਾ ਤਾਂ ਸੀਮਿਤ ਘਰ ਤੱਕ ਕਰ ਦਿੱਤਾ, ਆਲੇ ਦੁਆਲੇ ਦੇ। ਨਾ ਤੁਸੀਂ ਇਹ ਚੀਜ਼ ਸਿੱਖਿਆ ਦਿੱਤੀ, ਕਿਉਂਕਿ ਇਹ ਸਾਡੇ ਸਮਾਜ ਵਿੱਚ ਪਿਆ ਕਿ ਘੱਟੋ ਘੱਟ ਜਿਹੜੀ ਗ੍ਰਹਿਸਥੀ ਜੀਵਨ ਦੀ ਸਿੱਖਿਆ, ਇਹ ਨਾ ਸਾਡੀ ਐਜੂਕੇਸ਼ਨ ਦੇ ਵਿੱਚ ਹੈ, ਨਾ ਸਾਡੇ ਪਰਿਵਾਰਾਂ ਦੇ ਵਿੱਚ ਹੈ। ਤੇ ਬਹੁਤ ਸਾਰੇ ਐਦਾਂ ਦੇ ਕੇਸ ਵੀ ਸਾਡੇ ਕੋਲ ਆਉਂਦੇ ਕਿ ਜਿਹੜੇ ਬੱਚੇ ਇਸ ਉਲਝਣ ਦੇ ਵਿੱਚ ਵੀ ਪਏ ਹੁੰਦੇ ਆ, ਸ਼ਾਦੀਆਂ ਤੋਂ ਬਾਅਦ ਵੀ ਕਿਤੇ ਉਹਨਾਂ ਦੇ ਕਈ ਵਾਰੀ ਤਲਾਕ ਤੱਕ ਵੀ ਨੌਬਤ ਆ ਜਾਂਦੀ ਹੈ, ਇਸ ਨਾ ਸਮਝੀ ਦੇ ਕਾਰਨ, ਗ੍ਰਹਿਸਥੀ ਜੀਵਨ ਦੀ ਨਾ ਸਮਝੀ ਦੇ ਕਾਰਨ। ਤੇ ਅੱਧ ਕਚਰੀ ਜਾਣਕਾਰੀ ਜਿਹੜੀ ਹੈਗੀ ਉਹਨਾਂ ਯਾਰਾਂ ਦੋਸਤਾਂ ਤੋਂ ਮਿਲਦੀ ਹੁੰਦੀ ਹੈ, ਜਿਹਦੇ ਕਈ ਵਾਰੀ ਨਤੀਜੇ ਵੀ ਗਲਤ ਨਿਕਲ ਜਾਂਦੇ ਆ। ਤਾਂ ਇਹੀ ਕੁਛ ਉਹ ਨੌਜਵਾਨ ਨਾਲ ਵਾਪਰਿਆ ਤੇ ਉਹਨੂੰ ਤਾਂ ਇਸ ਬਾਰੇ ਕੁਛ ਜਾਣਕਾਰੀ ਨਹੀਂ ਸੀ, ਨੌਲੇਜ ਨਹੀਂ ਸੀ ਉਹਨੂੰ ਕਿ ਕੀ ਹੁੰਦਾ ਹੈ। ਅਖੀਰ ਉਹ ਕੋਸ਼ਿਸ਼ ਕਰਕੇ ਅਸੀਂ ਉਸ ਨੂੰ ਕਾਫੀ ਵਧੀਆ ਹਾਲਤ ਦੇ ਵਿੱਚ ਉਹਦੀ ਕਾਉਂਸਲਿੰਗ ਕਰਕੇ ਲਿਆਂਦਾ। ਉਸ ਮਾਂ-ਬਾਪ ਨੂੰ ਵੀ ਸਮਝਾਇਆ ਵੀ ਤੁਸੀਂ ਇਕਲੌਤਾ ਬੇਟਾ ਹੋਣ ਦੇ ਕਾਰਨ ਔਰ ਤੁਹਾਡੀ ਜੀਵਨ ਸ਼ਾਦੀ ਤੋਂ ਕਈ ਸਾਲਾਂ ਬਾਅਦ ਹੋਣ ਦੇ ਬਾਅਦ ਤੁਹਾਨੂੰ ਇਹ ਲੱਗਾ ਵੀ ਸਾਨੂੰ ਪਤਾ ਨਹੀਂ ਕੀ ਅਨਮੋਲ ਦਾਤ ਹੈ। ਹਾਲਾਂਕਿ ਬੱਚੇ ਹਮੇਸ਼ਾ ਅਨਮੋਲ ਦਾਤ ਹੁੰਦੇ ਆ ਹਰੇਕ ਵਾਸਤੇ, ਪਰ ਇਸ ਤਰ੍ਹਾਂ ਦਾ ਵੀ ਨਹੀਂ ਹੁੰਦਾ ਕਿ ਉਸ ਬੱਚੇ ਦੀ ਲਾਈਫ ਨੂੰ ਹੀ ਇੱਕ ਮਤਲਬ ਕੈਦੀਆਂ ਵਾਂਗ ਜਿਹੜੀ ਹੈਗੀ ਬਣਾ ਦਿਓ ਮਾਨਸਿਕ ਤੌਰ ਤੇ। ਤੇ ਉਹਨੂੰ ਸਮਝਾਇਆ ਗਿਆ ਸਾਰਾ ਕੁਛ। ਫਿਰ ਉਹਨੂੰ ਲਗਾਤਾਰ ਜਿਹੜਾ ਸੀਗਾ ਕਿਹਾ ਪਰਿਵਾਰ ਨੂੰ ਵੀ ਭਾਈ ਤੁਹਾਨੂੰ ਪੰਜ ਸੱਤ ਵਾਰੀ ਲਗਾਤਾਰ ਜਿਹੜਾ ਹੈਗਾ ਇੱਥੇ ਕੇਂਦਰ ਤੇ ਆਉਣਾ ਪਊਗਾ, ਲਗਾਤਾਰ ਇਹਦੀ ਕਾਉਂਸਲਿੰਗ ਕਰਨੀ ਪਊਗੀ। ਨਾਲ ਉਹਨਾਂ ਨੂੰ ਸੁਝਾਅ ਦਿੱਤੇ ਗਏ ਵੀ ਤੁਸੀਂ ਇਸ ਬੱਚੇ ਨੂੰ ਜਿਹੜਾ ਹੈਗਾ ਕਿਸ ਤਰ੍ਹਾਂ ਇਹਨੂੰ ਹੈਂਡਲ ਕਰਨਾ ਹੈਗਾ, ਕਿੱਦਾਂ ਇਹਨੂੰ ਕਰਨਾ ਹੈਗਾ। ਹੁਣ ਜਿਹੜੇ ਉਸ ਦੇ 20-21 ਸਾਲ ਉਸ ਕੰਡੀਸ਼ਨ 'ਚ ਨਿਕਲ ਗਏ, ਹੁਣ ਉਹ ਜਿਹੜਾ ਗੈਪ, ਜਿਹੜਾ 20-21 ਸਾਲਾਂ ਦਾ ਉਹਦੇ ਮਾਨਸਿਕ ਵਿਕਾਸ ਦਾ ਗੈਪ ਹੈ, ਉਹਨੂੰ ਭਰਨਾ ਤਾਂ ਐਡਾ ਸੌਖਾ ਜਿਹਾ ਨਹੀਂ ਸੀਗਾ ਤੇ ਨਾ ਹੀ ਉਹ ਚੀਜ਼ ਭਰੀ ਜਾ ਸਕਦੀ ਹੈ ਜਿਹੜਾ ਉਹ ਗੈਪ ਪਿਆ ਹੋਇਆ ਸੀ। ਲੇਕਿਨ ਹੁਣ ਅੱਗੇ ਵਾਸਤੇ ਕੁਛ ਇਸ ਤਰ੍ਹਾਂ ਦਾ ਅਸੀਂ ਜ਼ਰੂਰ ਮਤਲਬ ਉਹਨੂੰ ਕਾਉਂਸਲਿੰਗ ਕਰਕੇ ਤੇ ਉਹਦੇ ਲਈ ਤਿਆਰ ਕਰ ਲਿਆ, ਅੱਗੇ ਦੀ ਲਾਈਫ ਜਿਹੜੀ ਹੈਗੀ ਆ ਉਹ ਕੁਛ ਹੱਦ ਤੱਕ ਵਧੀਆ ਜਿਉ ਸਕੇ। ਤੇ ਫਿਰ ਉਹਨੂੰ ਸੁਝਾਅ ਦੇ ਕੇ ਜਦੋਂ ਪਰਿਵਾਰ ਨੂੰ ਕਿਹਾ ਗਿਆ ਭਾਈ ਇਹਨੂੰ ਪੰਜ ਸੱਤ ਵਾਰ ਤੁਸੀਂ ਤੇ ਲੈ ਕੇ ਆਇਓ ਕੇਂਦਰ ਦੇ ਉੱਤੇ, ਉਹ ਜਦੋਂ ਲੈ ਆਏ, 2 ਕੁ ਮਹੀਨੇ ਉਹ ਉਹਦੀ ਲਗਾਤਾਰ ਜਿਹੜੀ ਕਾਉਂਸਲਿੰਗ ਕੀਤੀ, ਨਾਲ ਉਹਨੂੰ ਸੁਝਾਅ ਦਿੱਤਾ ਗਿਆ ਵੀ ਇਹਨੂੰ ਹੁਣ ਬਾਹਰ ਥੋੜ੍ਹਾ ਜਿਹਾ ਵਿਚਰਨ ਦਿਓ, ਆਲੇ ਦੁਆਲੇ ਗਲੀ ਗੁਆਂਢ ਦੇ ਵਿੱਚ ਤੇ ਹੋਰ ਹੈ, ਇਹਨੂੰ ਜਾਣ ਦਿਓ ਤੁਸੀਂ। ਇੱਦਾਂ ਦੇ ਕਾਫੀ ਸੁਝਾਅ ਦੇ ਕੇ ਉਹਨਾਂ ਨੂੰ ਤੋਰ ਦਿੱਤਾ ਗਿਆ। ਤੇ ਉਹ 1.5 ਕੁ 2 ਮਹੀਨਿਆਂ ਦੇ ਵਿੱਚ ਜਦੋਂ ਪੰਜ ਚਾਰ ਵਾਰੀ ਕਾਉਂਸਲਿੰਗ ਕੀਤੀ ਤੇ ਸਾਰਾ ਕੁਛ ਕੀਤਾ, ਕਾਫੀ ਉਹ ਨਰਮ ਹੋ ਗਿਆ, ਠੀਕ ਹੋ ਗਿਆ ਬੱਚਾ। ਉਹ ਤੋਂ ਬਾਅਦ ਉਹਦਾ ਫਿਰ ਉਹਨਾਂ ਨੂੰ ਸੁਝਾਅ ਦਿੱਤਾ ਗਿਆ ਵੀ ਇਹਨੂੰ ਹਜੇ ਜਿਹੜਾ ਇਹਦਾ ਵਿਆਹ ਵਾਲਾ ਜਿਹੜਾ ਪ੍ਰੋਸੀਜਰ ਹੈਗਾ, ਇਹਨੂੰ ਸਾਲ ਹੋਰ ਪਿੱਛੇ ਪਾਓ ਤੇ ਇੱਕ ਸਾਲ ਇਹਦੀ ਇਸੇ ਤਰ੍ਹਾਂ ਜਿਹੜੀ ਹੈਗੀ ਇਹਦੀ ਲਾਈਫ ਨੂੰ ਚੱਲਣ ਦਿਓ, ਇਹਨੂੰ ਜਿਉਣ ਦਿਓ, ਖੁੱਲ੍ਹ ਕੇ ਜਿਉਣ ਦਿਓ। ਬਾਅਦ ਦੇ ਸਾਲ ਸਵਾ ਸਾਲ ਬਾਅਦ ਉਹ ਬੱਚੇ ਦਾ, ਮੁੰਡੇ ਦਾ ਵਿਆਹ ਕਰਤਾ। ਹੁਣ ਉਹ ਆਪਣੀ ਲਾਈਫ ਨੂੰ ਜਿਊਗਾ ਤਾਂ ਸਹੀ, ਕੁਛ ਹੱਦ ਤੱਕ ਅਸੀਂ ਉਸ ਨੂੰ ਐਸੀ ਯੋਗਤਾ ਬਣਾਤਾ ਵੀ ਯਾਰ ਉਹ ਆਪਣੀ ਜ਼ਿੰਦਗੀ ਨੂੰ ਜਿਹੜਾ ਗੁੰਮਸੁੰਮ ਸੀਗਾ ਜਾਂ ਆਪਣੀ ਜ਼ਿੰਦਗੀ ਦਾ ਉਹਨੂੰ ਖਤਮ ਕਰਨ ਲਈ ਸੋਚ ਰਿਹਾ ਸੀਗਾ ਜਾਂ ਉਸ ਤਰ੍ਹਾਂ ਦੀਆਂ ਉਹਦੇ ਮਨ ਦੇ ਵਿੱਚ ਵਿਚਾਰ ਆ ਰਹੇ ਸੀਗੇ, ਉਸ ਤੋਂ ਉਹਨੂੰ ਅਸੀਂ ਬਚਾ ਲਿਆ। ਲੇਕਿਨ ਪੂਰੀ ਲਾਈਫ ਜਿਹੜੀ ਹੈਗੀ ਉਹਦੀ, ਇੱਕ ਆਮ ਜਿਵੇਂ ਵਿਅਕਤੀ ਆਤਮ ਨਿਰਭਰ ਹੋ ਕੇ ਜਿਉਂਦਾ ਗਾ, ਉਸ ਤਰ੍ਹਾਂ ਉਹ ਜ਼ਿੰਦਗੀ ਨਹੀਂ ਜਿਉ ਸਕਦਾ। ਉਹ ਫਿਰ ਵੀ ਉਹਦੇ ਤੇ ਡਿਪੈਂਡ ਰਹੂਗਾ। ਪਹਿਲਾਂ ਮਾਂ ਬਾਪ ਉੱਤੇ ਡਿਪੈਂਡ ਸੀਗਾ, ਉਹਨਾਂ ਤੇ ਨਿਰਭਰ ਸੀਗਾ, ਤੇ ਫਿਰ ਉਹ ਅੱਗੇ ਜਾ ਕੇ ਘਰ ਵਾਲੀ ਤੇ ਨਿਰਭਰ ਹੋ ਜਾਊਗਾ। ਕਿਉਂਕਿ ਕੁਦਰਤੀ ਹੈ ਕਿ ਜਿਹੜਾ ਉਹ ਖੱਪਾ ਸੀਗਾ 20-21 ਸਾਲ ਦੇ ਮਾਨਸਿਕ ਵਿਕਾਸ ਦਾ, ਉਹ ਪੂਰਨ ਨਹੀਂ ਹੋਇਆ ਤੇ ਉਹਦਾ ਜਿਹੜਾ ਖਮਿਆਜਾ ਹੈਗਾ ਉਹ ਸਾਰੀ ਜ਼ਿੰਦਗੀ ਭੁਗਤੂਗਾ, ਬੇਸ਼ੱਕ ਉਹ ਜ਼ਿੰਦਗੀ ਨਾਰਮਲ ਜਿਉ ਸਕੇ। ਤਾਂ ਇਸ ਲਈ ਅਸੀਂ ਉਸ ਨੂੰ ਬਣਾ ਲਿਆ। ਹੁਣ ਇੱਥੇ ਦੋਸਤੋ ਜਿਹੜੀ ਮਹੱਤਵਪੂਰਨ ਗੱਲ ਹੈ, ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਅਸਲ ਦੇ ਵਿੱਚ ਹਰ ਮਾਂ-ਬਾਪ ਨੂੰ ਚਾਹੀਦਾ ਹੈ ਕਿ ਜਦੋਂ ਬੱਚਾ 5 ਸਾਲ ਦਾ ਹੋ ਗਿਆ, 5 ਸਾਲ ਤੋਂ ਲੈ ਕੇ ਤਕਰੀਬਨ 13-14 ਸਾਲ ਤੱਕ, ਇਹ ਜਿਹੜੇ 7-8 ਸਾਲ ਹੁੰਦੇ ਆ ਵਿੱਚ ਬੱਚੇ, ਇਹ ਬੱਚੇ ਲਈ ਬਹੁਤ ਮਹੱਤਵਪੂਰਨ ਹੁੰਦੇ ਆ। ਬੱਚਾ ਉਸ ਸਮੇਂ ਦੇ ਉਸ ਉਮਰ ਵਿੱਚ ਸਿੱਖ ਰਿਹਾ ਹੈ, ਉਹ ਬੋਲਣਾ ਸਿੱਖ ਗਿਆ, ਬੋਲਣਾ ਵੀ ਸਿੱਖ ਰਿਹਾ ਹੈ। ਉਹ ਫਿਰ ਸਿੱਖਦਾ ਹੈਗਾ ਆਲੇ ਦੁਆਲੇ ਤੋਂ, ਉਹ ਦੇਖਦਾ ਹੈ, ਜੋ ਕੁਛ ਦੇਖਦਾ ਉਸ ਤੋਂ ਸਿੱਖਦਾ ਹੈ, ਜੋ ਕੁਛ ਉਸ ਨੂੰ ਮਾਂ ਬਾਪ ਤੋਂ, ਪਹਿਲਾਂ ਮਾਂ ਬਾਪ ਤੋਂ ਸਿੱਖਦਾ ਹੈ, ਫਿਰ ਉਹ ਸਕੂਲ ਵਿੱਚ ਅਧਿਆਪਕਾਂ ਤੋਂ ਸਿੱਖਦਾ ਹੈ, ਤੇ ਤੀਜੇ ਨੰਬਰ ਤੇ ਉਹ ਆਲੇ ਦੁਆਲੇ ਤੋਂ, ਉਸ ਦੇ ਵਾਤਾਵਰਨ ਦੇ ਵਿੱਚੋਂ ਸਿੱਖਦਾ ਹੈ, ਸਮਾਜ ਦੇ ਵਿੱਚੋਂ। ਯਾਨੀ ਉਹ 7-8 ਸਾਲ ਜਿਹੜਾ ਉਮਰ ਦੇ ਹੈਗੇ ਆ, 5 ਸਾਲ ਤੋਂ ਲੈ ਕੇ 13 ਸਾਲ ਤੱਕ, ਉਹ ਬੱਚੇ ਦਾ ਮਾਨਸਿਕ ਵਿਕਾਸ ਤੇ ਮਾਨਸਿਕ ਸੋਚਾਂ ਬਣਦੀਆਂ ਨੇ। ਹੁਣ ਜਿਹੋ ਜਿਹਾ ਉਹਨੂੰ ਵਾਤਾਵਰਨ ਮਿਲਦਾ ਹੈ, ਘਰ ਦੇ ਵਿੱਚੋਂ, ਸਕੂਲ ਦੇ ਵਿੱਚੋਂ ਜਾਂ ਉਹਦੇ ਆਲੇ ਦੁਆਲੇ ਦੇ ਵਿੱਚ, ਉਹ ਉਹੋ ਜਿਹਾ ਕੁਛ ਹੀ ਗ੍ਰਹਿਣ ਕਰਦਾ ਜਾਂਦਾ ਹੈ ਤੇ ਉਹੋ ਜਿਹੀਆਂ ਉਹਦੀਆਂ ਆਦਤਾਂ, ਉਹਦਾ ਸੁਭਾਅ ਤੇ ਸਾਰਾ ਕੁਛ, ਉਹਦਾ ਗਿਆਨ, ਉਹ ਸਾਰਾ ਕੁਛ ਬਣਦਾ ਜਾਂਦਾ ਹੈ। ਤੇ ਜਦੋਂ ਇਹ 7-8 ਸਾਲ ਦੀ ਉਮਰ 'ਚ ਸਾਰਾ ਕੁਛ ਉਹਨੇ ਸਿੱਖ ਲਿਆ, ਗ੍ਰਹਿਣ ਕਰ ਲਿਆ, ਤੇ ਫਿਰ ਉਹ ਸਾਰੀ ਲਾਈਫ, ਸਾਰੀ ਜ਼ਿੰਦਗੀ ਉਹਦੇ ਨਾਲ ਜਾਣਾ ਹੁੰਦਾ ਹੈ। ਉਹੀ ਸੋਚਾਂ ਨੇ, ਉਹੀ ਵਿਚਾਰਾਂ ਨੇ, ਤੇ ਉਹਨਾਂ ਹੀ ਉਹ ਸਿੱਖੀਆਂ ਹੋਈਆਂ ਜਿਹੜੀਆਂ ਉਹਦੇ ਦਿਮਾਗ ਨੇ ਗ੍ਰਹਿਣ ਕੀਤੀਆਂ ਨੇ, ਉਹਨਾਂ ਨੇ ਹੀ ਉਹਦੇ ਨਾਲ ਜਾਣਾ ਹੁੰਦਾ ਸਾਰੀ ਜ਼ਿੰਦਗੀ। ਤੇ ਅੱਗੇ ਜਾ ਕੇ ਫਿਰ ਉਸ ਨੂੰ ਬਦਲਣਾ ਜਿਹੜਾ ਕਾਫੀ ਜੇ ਸੰਭਵ ਨਹੀਂ ਹੈ ਤਾਂ ਮੁਸ਼ਕਲ ਵੀ ਬਹੁਤ ਹੈ, ਹੁਣ ਬਦਲਣਾ ਬਹੁਤ ਮੁਸ਼ਕਲ ਹੁੰਦਾ। ਤਾਂ ਸੋ ਇਹ ਸਾਰੇ ਮਾਪਿਆਂ ਨੂੰ ਸਾਡੀ ਗੁਜ਼ਾਰਿਸ਼ ਹੈ। ਤੇ ਆਮ ਤੌਰ ਤੇ ਕੀ ਦੇਖਿਆ ਗਿਆ ਹੈ ਕਿ ਛੋਟਾ ਬੱਚਾ ਹੁੰਦਾ ਹੈ, ਕੁਛ ਹੋਰ ਵੀ ਸਾਡੇ ਬਹੁਤ ਗਲਤ ਧਾਰਨਾਵਾਂ ਨੇ ਸਮਾਜ ਦੇ। ਛੋਟਾ ਬੱਚਾ ਹੈ, ਉਹ ਸ਼ਰਾਰਤਾਂ ਕਰਦਾ ਹੈ, ਸ਼ਰਾਰਤਾਂ ਕਰਦਾ ਹੈ ਜਾਂ ਉਹ ਤੋੜ ਫੋੜ ਕਰਦਾ ਹੈ। ਹੁਣ ਬੱਚਾ ਨਾ ਸਮਝ ਹੈ, ਇੱਦਾਂ ਦਾ ਕੁਛ ਕਰੂਗਾ, ਉਹ ਸ਼ਰਾਰਤਾਂ ਵੀ ਕਰੂਗਾ, ਤੋੜ ਫੋੜ ਵੀ ਕਰੂਗਾ। ਫਿਰ ਉਹਨੂੰ ਮਤਲਬ ਉਹ ਚੀਜ਼ ਤੋਂ ਹਟਾਉਣ ਵਾਸਤੇ ਮਾਪੇ ਕੀ ਕਰਦੇ ਆ? ਫਿਰ ਉਹ ਬੱਚੇ ਨੂੰ ਡਰਾ ਦਿੰਦੇ ਆ। ਡਰਾਉਂਦੇ ਕਿਵੇਂ ਆ? ਮਾਂ, ਆਹ ਚੀਜ਼ ਨਾ ਛੇੜੀਂ, ਆਹ ਮਾਊ ਆ ਜਾਊਗਾ, ਆਹ ਕੋਕੋ ਆ ਜਾਊਗੀ। ਯਾਨੀ ਇੱਕ ਅਣਜਾਣਾ ਡਰ, ਅਣਚਾਹਿਆ ਅਣਜਾਣਾ ਜਿਹੜਾ ਡਰ ਹੈ ਬੱਚੇ ਦੇ ਦਿਮਾਗ ਦੇ ਵਿੱਚ, ਉਹ ਭਰ ਦਿੰਦੇ ਆ। ਹੁਣ ਉਹ ਬੱਚੇ ਨੂੰ ਕੀੜੀ ਦਿਖਾ ਕੇ ਕਹਿੰਦੇ ਵੀ ਆਹ ਕੋਕੋ ਹੈ, ਤਾਂ ਕੀੜੀ ਤੋਂ ਡਰਨ ਲੱਗ ਜਾਊਗਾ। ਜਿਹਨੂੰ ਚਿੜੀ ਦਿਖਾ ਕੇ ਕਹਿੰਦੇ ਵੀ ਆਹ ਕੋਕੋ ਹੈ ਜਾਂ ਇਹ ਮਾਊ ਹੈ, ਉਹ ਚਿੜੀ ਤੋਂ ਡਰਨ ਲੱਗ ਜਾਊਗਾ। ਜਿਹੜੀ ਚੀਜ਼ ਦਿਖਾ ਕੇ ਤੁਸੀਂ ਉਹਨੂੰ ਕੋਕੋ ਜਾਂ ਮਾਊ ਕਹਿ ਦੋਗੇ, ਉਹ ਉਸੇ ਚੀਜ਼ ਤੋਂ ਡਰਨ ਲੱਗ ਜਾਊਗਾ। ਜਦੋਂ ਤੁਸੀਂ 5-6 ਸਾਲ ਦੇ ਬੱਚੇ ਦੇ ਵਿੱਚ ਇਹ ਦਿਮਾਗ 'ਚ ਬਿਠਾ ਦਿੱਤੀ, ਤਾਂ ਸਾਰੀ ਜ਼ਿੰਦਗੀ ਉਸ ਚੀਜ਼ ਤੋਂ ਡਰੂਗਾ। ਕਿਸੇ ਅਣਜਾਣਾ ਡਰ ਜਿਹੜਾ ਹੈਗਾ, ਉਹਦੇ ਦਿਮਾਗ 'ਚ ਬਹਿ ਜਾਊਗਾ। ਕਦੇ ਵੀ ਬੱਚੇ ਨੂੰ ਇਸ ਤਰ੍ਹਾਂ ਡਰਾਓ ਨਾ, ਆਹ ਮਾਣੋ ਬਿੱਲੀ ਆ ਜਾਊਗੀ, ਆਹ ਸਿਪਾਹੀ ਫੜ ਕੇ ਲੈ ਜਾਣਗੇ, ਇੱਦਾਂ ਦਾ ਡਰ ਜਿਹੜਾ ਹੈਗਾ ਬੱਚੇ ਦੇ ਦਿਮਾਗ 'ਚ ਪਾ ਦਿੰਦਾ। ਚਾਹੇ ਉਹ ਵੱਡਾ ਹੋ ਕੇ ਬੇਸ਼ੱਕ ਇਹਨਾਂ ਗੱਲਾਂ ਨੂੰ ਸਮਝ ਜਾਵੇ, ਲੇਕਿਨ ਇੱਕ ਅਣਜਾਣਾ ਡਰ, ਜੇ ਹੁਣ ਜੇ ਮਨੁੱਖੀ ਦੇ ਵਿੱਚ ਡਰ ਦੀ ਭਾਵਨਾ ਨਾ, ਉਹਦਾ ਕਾਰਨ ਵੀ ਇਹੀ ਹੈ ਕਿ ਇੱਕ ਅਣਜਾਣਾ ਡਰ ਜਿਹੜਾ ਹੈਗਾ ਬਚਪਨ ਦੇ ਵਿੱਚ ਬੱਚੇ ਦੇ ਦਿਮਾਗ 'ਚ ਬਿਠਾ ਦਿੱਤਾ ਹੈ। ਕਿਉਂਕਿ ਅਸੀਂ ਇਹ ਚੀਜ਼ ਦੇਖਦੇ ਹਾਂ, ਸਾਡੇ ਕੋਲ ਅਜੇ ਜਦੋਂ ਕੇਸ ਆਉਂਦੇ ਆ ਤਾਂ ਅਸੀਂ ਸਟੱਡੀ ਕਰਦੇ ਵੀ ਇਹਦੇ ਦੀ ਪਰਵਰਿਸ਼ ਕਿੱਦਾਂ ਦੀ ਹੋਈ ਹੈ, ਤਾਂ ਉਹਦੇ ਵਿੱਚ ਫਿਰ ਇਹ ਗੱਲਾਂ ਨਿਕਲ ਕੇ ਆਉਂਦੀਆਂ। ਤਾਂ ਇਸ ਤਰ੍ਹਾਂ ਦਾ ਬੱਚੇ ਨੂੰ ਬਚਪਨ ਦੇ ਵਿੱਚ ਜੇ ਉਹ ਥੋੜ੍ਹਾ ਬਹੁਤਾ ਤੋੜ ਫੋੜ ਕਰਦਾ, ਨੁਕਸਾਨ ਕਰਦਾ, ਕੋਈ ਗੱਲ ਨਹੀਂ ਹੈ, ਪਰ ਉਹਦੇ ਵਿੱਚ ਘੱਟੋ ਘੱਟ ਬੱਚੇ ਨੂੰ ਡਰਾਓ ਨਾ, ਕੋਸ਼ਿਸ਼ ਕਰੋ ਉਹਨੂੰ ਸਮਝਾਓ ਪਿਆਰ ਨਾਲ, ਤੇ ਪਿਆਰ ਨਾਲ ਸਮਝਾ ਕੇ ਕਹੋ, ਜਿਸ ਤਰ੍ਹਾਂ ਵੀ ਉਹਦੇ ਦਿਮਾਗ 'ਚ ਪਾਓ, ਲੇਕਿਨ ਉਹਦੇ ਦਿਮਾਗ ਦੇ ਵਿੱਚ ਇੱਕ ਇਹੋ ਜਿਹਾ ਡਰ ਨਾ ਪਾਓ ਜਾਂ ਕੋਕੋ ਆ ਜਾਊਗੀ ਜਾਂ ਮਾਊ ਆ ਜਾਊਗਾ, ਮਾਣੋ ਬਿੱਲੀ ਆ ਜਾਊਗੀ, ਸਿਪਾਹੀ ਫੜ ਕੇ ਲੈ ਜਾਣਗੇ, ਇੱਦਾਂ ਦਾ ਡਰ ਬੱਚੇ ਦੇ ਦਿਮਾਗ 'ਚ ਕਦੇ ਨਾ ਬਿਠਾਓ। ਬੱਚੇ ਨੂੰ ਵਿਚਰਨ ਦਿਓ। ਜਦੋਂ ਬੱਚਾ ਆਪਣੇ ਆਪ ਵਿਚਰੂਗਾ, ਉਹ ਸਿੱਖੂਗਾ, ਤੇ ਉਹ ਜੋ ਕੁਛ ਵੀ ਸਿੱਖੂਗਾ, ਉਹਦੇ 'ਚ ਵਧੀਆ ਜਿਹੜੀ ਸੋਚ ਹੈ, ਵਿਚਾਰ ਦੇ ਨਾਲ, ਪਿਆਰ ਦੇ ਨਾਲ ਬੱਚੇ 'ਚ ਭਰਨ ਦੀ ਕੋਸ਼ਿਸ਼ ਕਰੋ, ਤਾਂ ਬੱਚੇ ਦਾ ਵਿਕਾਸ ਹੁੰਦਾ। ਦੂਜੀ ਗੱਲ, ਕਈ ਵਾਰੀ ਛੋਟੇ ਬੱਚੇ ਨੂੰ, ਜਿਵੇਂ ਇਸੇ ਕੇਸ ਦੇ ਵਿੱਚ ਆਇਆ, ਜੋ ਬੱਚੇ ਨੂੰ ਮਤਲਬ ਬੱਚਾ ਸੀਗਾ ਤੇ ਰੋਕਿਆ ਗਿਆ ਉਹਨੂੰ ਵੀ ਇਹ ਤਾਂ ਬੱਚਿਆਂ ਨਾਲ ਜਾਊਗਾ, ਵਿਗੜ ਜੂਗਾ। ਉਹਨੂੰ ਸਕੂਲ ਦੇ ਵਿੱਚੋਂ ਵੀ ਹਟਾ ਲਿਆ ਵੀ ਇਹ ਤਾਂ ਸ਼ਰਾਰਤਾਂ ਕਰਨ ਲੱਗ ਗਿਆ ਜੀ, ਇਹ ਵਿਗੜਨ ਲੱਗ ਗਿਆ ਜੀ, ਬੱਚਾ ਨਾ ਖਰਾਬ ਹੋ ਜਾਊਗਾ। ਤਾਂ ਇੱਦਾਂ ਦਾ ਵੀ ਬੱਚੇ ਤੇ ਬੰਦਸ਼ ਨਾ ਲਾਓ।
ਕਿਉਂਕਿ ਉਹਦੀ ਜਿਹੜੀ ਤੁਸੀਂ ਪਰਵਰਿਸ਼ ਕਰਦੇ ਹੋ, ਉਹ ਜਿਹੜੀ ਸਿੱਖਿਆ ਤੁਸੀਂ ਦੇ ਰਹੇ ਹੋ, ਉਹ ਸਿੱਖਿਆ ਕਿਹੋ ਜਿਹੀ ਹੈ ਤੇ ਉਹ ਤੋਂ ਬੱਚਾ ਕੀ ਸਿੱਖ ਰਿਹਾ ਹੈਗਾ, ਉਸ ਨੇ ਹੀ ਬੱਚੇ ਨੂੰ ਪ੍ਰਭਾਵਿਤ ਕਰਨਾ ਹੈਗਾ। ਤੇ ਉਹੀ ਸਿੱਖਿਆ ਉਹਦੇ ਉਸ ਕੱਚੇ ਦਿਮਾਗ 'ਚ ਕਹਿ ਲਓ, ਮਾਈਂਡ ਦੇ ਵਿੱਚ ਕਹਿ ਲਓ, ਉਹਦੇ ਬੈਠਣੀ ਹੈਗੀ ਹੈ, ਜਿਹੜੀ ਸਾਰੀ ਜ਼ਿੰਦਗੀ ਦੇ ਨਾਲ ਜਾਣੀ ਹੈ। ਉਹਦੀ ਸ਼ਖਸੀਅਤ ਬਣਾਉਣ ਦੇ ਵਿੱਚ ਸਭ ਤੋਂ ਅਹਿਮ ਰੋਲ ਮਾਂ-ਬਾਪ ਦਾ ਹੈ। ਹੁਣ ਮਾਂ-ਬਾਪ ਉਹਨੂੰ ਕਿਹੋ ਜਿਹੀ ਸਿੱਖਿਆ ਦਿੰਦਾ ਹੈਗਾ ਤੇ ਉਹਦੇ ਤੇ ਡਿਪੈਂਡ ਕਰਦਾ, ਤੇ ਉਹੀ ਉਹਨੇ ਸਾਰੀ ਜ਼ਿੰਦਗੀ ਦੇ ਨਾਲ ਜਾਣਾ ਹੈ। ਸੋ ਕਦੇ ਵੀ ਬੱਚੇ ਨੂੰ ਇਸ ਤਰ੍ਹਾਂ ਦਾ ਨਾ ਕਰੋ ਕਿ ਤੁਹਾਡਾ ਬੱਚਾ ਵੱਡਾ ਹੋ ਕੇ ਦੱਬੂ ਜਾਂ ਡਰਪੋਕ ਬਣ ਜੇ ਜਾਂ ਫਿਰ ਉਹ ਮਾਨਸਿਕ ਰੋਗੀ ਬਣ ਜੇ। ਲੱਗੀ, ਚੰਗੀ ਲੱਗੀ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਨਾ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਆ ਕਰੋ ਦੋਸਤੋ, ਜੋ ਕਿ ਸਾਡੇ ਲਈ ਬਹੁਤ ਮਹੱਤਵਪੂਰਨ ਹੈ। ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਕੱਲ੍ਹ ਫਿਰ ਮਿਲਦੇ ਹਾਂ ਕਿਸੇ ਇਹੋ ਜਿਹੀ ਹੋਰ ਨਵੀਂ ਜਾਣਕਾਰੀ ਨਾਲ। ਤਦ ਤੱਕ ਨਮਸਕਾਰ।